ਚੰਦ ਭਾਨ ਦੇ ਵਿੱਚ ਜੋ ਪੁਲਿਸ ਨੇ ਜ਼ਬਰ ਕੀਤਾ ਹੈ, ਤਾਂ ਮਤਲਬ ਉੱਥੇ ਉਹਦਾ ਇੱਕ ਸਰਮਾਏਦਾਰ ਬੰਦਾ ਹੈ ਜਿਹਦੀ ਆਮ ਆਦਮੀ ਪਾਰਟੀ ਦੇ ਵਿੱਚ ਪਹੁੰਚ ਹੈ, ਜਿਹੜਾ ਅਮੋਲਕ ਦਾ ਬਹੁਤ ਸਕਾ ਸੋਧਰਾ ਬੰਦਾ ਹੈਗਾ, ਜਾਣੀ ਉਹਦੇ ਕਹਿਣ ਦੇ ਉੱਤੇ ਮਜ਼ਦੂਰਾਂ ਦੇ ਉੱਤੇ ਜ਼ਬਰ ਹੋਇਆ ਕਿ 93 ਬੰਦਿਆਂ ਦੇ ਉੱਤੇ ਪਰਚਾ ਦਰਜ ਸੀ, 41 ਬੰਦੇ ਉਹਨਾਂ ਨੇ ਜੇਲ੍ਹ 'ਚ ਸੁੱਟਤੇ ਸੀਗੇ। ਉਹ ਬੰਦੇ ਲੋਕਾਂ ਦੇ ਜ਼ੋਰ ਦੇ ਉੱਤੇ, ਜਥੇਬੰਦੀਆਂ ਦੀ ਐਕਸ਼ਨ ਕਮੇਟੀ ਦੇ ਜ਼ੋਰ ਦੇ ਉੱਤੇ ਆਪਾਂ ਬਾਹਰ ਕਢਵਾਏ ਆ। ਪੁਲਿਸ ਨੇ ਜਾਂ ਉਹਨਾਂ ਦੇ ਗੁੰਡਿਆਂ ਨੇ ਜਾਣੀ ਜਿਹੜਾ ਸਮਾਨ ਤੋੜਿਆ ਸੀ, ਗੱਡੀਆਂ ਤੋੜੀਆਂ ਸੀ, ਵਾਸ਼ਬੇਸਿਨ ਤੋੜਤੇ ਸੀ, ਉਹਨਾਂ ਦੇ ਦਰਵਾਜ਼ੇ ਭੰਨਤੇ ਸੀਗੇ ਜਾਂ ਬੰਦਿਆਂ ਦੇ ਸਿੱਧੇ ਛਰੇ ਲੱਗੇ ਸੀ ਗਮਦੂਰੇ ਦੀਆਂ ਗੋਲੀਆਂ ਦੇ ਨਾਲ। ਪਰ ਜਿਹੜੀ FIR ਦਰਜ ਕੀਤੀ ਹੋਈ ਆ, ਉਹ ਹਜੇ ਜਿਉਂ ਦੀ ਤਿਉਂ ਹੈ। ਉਹਦੀ ਜਿਹੜੀ ਪ੍ਰਸ਼ਾਸਨ ਆ, ਉਹ ਕੈਂਸਲੇਸ਼ਨ ਨਹੀਂ ਭਰ ਰਿਹਾ। ਉਹ ਕੈਂਸਲੇਸ਼ਨ ਇਸ ਕਰਕੇ ਨਹੀਂ ਭਰ ਰਿਹਾ ਕਿ ਉਹਦੇ ਪਿੱਛੇ ਜਿਹੜਾ ਆਪਣਾ ਅਮੋਲਕ MLA ਆ, ਉਹਦੀ ਤਾਕਤ ਹੈ।
ਅਸੀਂ ਪਿਛਲੇ ਕਈ ਦਿਨਾਂ ਤੋਂ, ਜਿਸ ਦਿਨ ਤੋਂ ਐਲਾਨ ਕੀਤਾ ਸੀ ਕਿ 22 ਤਰੀਕ ਨੂੰ ਅਸੀਂ SSP ਦਫ਼ਤਰ ਅੱਗੇ ਧਰਨਾ ਲਾਵਾਂਗੇ, ਉਸ ਦੇ ਦੌਰਾਨ ਹੀ 3 ਦਿਨ ਜਿਹੜੀਆਂ MLA ਅਮੋਲਕ ਸਿੰਘ ਦੀਆਂ ਅਰਥੀਆਂ ਵੀ ਜਿਹੜੀਆਂ ਪਿੰਡਾਂ 'ਚ ਫੂਕੀਆਂ ਜਾਣੀਆਂ ਸੀ। ਕੱਲ ਚੰਦ ਭਾਨ ਦੇ ਲੋਕ ਤੇ ਐਕਸ਼ਨ ਕਮੇਟੀ ਦੇ ਆਗੂ ਜਿਹੜੇ ਮੱਤੇ ਪਿੰਡ ਦੇ ਵਿੱਚ ਜਿਹੜੀ MLA ਦੀ ਅਰਥੀ ਫੂਕਣ ਜਾ ਰਹੇ ਆ ਤੇ MLA ਦੇ ਕਹਿਣ ਤੇ ਹੀ ਭਾਰੀ ਗਿਣਤੀ ਦੇ ਵਿੱਚ ਪੁਲਿਸ ਨੇ ਜਾ ਕੇ ਜਿਹੜਾ ਐਕਸ਼ਨ ਕਮੇਟੀ ਦੇ ਆਗੂਆਂ ਨੂੰ ਤੇ ਚੰਦ ਭਾਨ ਦੇ ਲੋਕਾਂ ਨੂੰ ਲਗਭਗ 3 ਘੰਟੇ ਜਿਹੜਾ ਖੱਜਲ ਕੀਤਾ, ਉਹਨਾਂ ਨੂੰ ਖਰਾਬ ਕੀਤਾ। ਹਜੇ MLA ਕਹਿ ਰਿਹਾ ਕਿ ਮੇਰਾ ਕੋਈ ਹੱਥ ਨਹੀਂਗਾ। ਜੋ ਕੁਝ ਵੀ ਹੋਇਆ, ਜੋ ਕੁਝ ਵੀ ਵਾਪਰਿਆ, ਉਹ ਸਾਰਾ ਕੁਝ MLA ਅਮੋਲਕ ਸਿੰਘ ਦੇ ਇਸ਼ਾਰੇ ਤੇ ਹੀ ਹੋ ਰਿਹਾ ਤੇ ਪੁਲਿਸ ਨੂੰ ਵੀ MLA ਨੇ ਹੀ ਰੋਕਿਆ, ਨਹੀਂ ਤੇ ਪੁਲਿਸ ਜਿਹੜੀ ਹੁਣ ਨੂੰ ਕਾਰਵਾਈ ਹੈ ਜਿਹੜੀ ਉਹ ਕਿਸੇ ਨਾ ਕਿਸੇ ਪਾਸੇ ਲਾ ਦਿੰਦੀ। MLA ਦੇ ਕਹਿਣ ਤੇ ਹੀ ਜਿਹੜਾ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। MLA ਦੇ ਕਹਿਣ ਤੇ ਹੀ ਜਿਹੜਾ ਉਹਨਾਂ ਨੂੰ ਲਗਾਤਾਰ ਜਿਹੜਾ ਉਹ ਰਿਲੀਫ ਦਿੱਤੀ ਜਾ ਰਹੀ ਹੈ, ਜਿਹੜਾ ਕਰਕੇ ਕਿ ਗਮਦੂਰ ਹਰਾਂ ਦੇ ਜਿਹੜਾ ਧੌਣ ਦੇ ਵਿੱਚ ਕਿੱਲਾ, ਉਹ ਉਸ ਤੋਂ ਵੀ ਉਹਨਾਂ ਦੀ ਵੱਧ ਜਿਹੜੀ ਧੌਣ ਅਕੜਾ ਰਿਹਾ। ਨਹੀਂ ਤੇ ਪਹਿਲਾਂ ਇਹੀ ਗਮਦੂਰ ਹਰੀ ਜਦੋਂ ਪਰਚਾ ਦਰਜ ਹੋ ਗਿਆ ਸੀ ਸਾਰਾ ਕੁਝ ਤੇ ਉਹ ਰਾਜੀਨਾਮੇ ਵਾਸਤੇ ਬੰਦੇ ਭੇਜ ਰਹੇ ਸੀ ਕਿ ਸਾਡੇ ਨਾਲ ਨਿਬੇੜੋ, ਸਾਰਾ ਕੁਝ ਕਰੋ। ਪਰ ਜਦੋਂ MLA ਦੀ ਵਿੱਚ ਐਂਟਰੀ ਹੁੰਦੀ ਤੇ MLA ਕਹਿੰਦਾ ਕਿ ਅਮੋਲਕ ਜਿਹੜਾ ਗਮਦੂਰ ਸਿੰਘ ਆ, ਉਹ ਮਾਫੀ ਨਹੀਂ ਮੰਗੂਗਾ। ਚੇਤਾਵਨੀ ਦਿੰਦੇ ਆ ਅਮੋਲਕ ਸਿੰਘ ਨੂੰ, ਕੋਈ ਇਹ ਨਹੀਂ ਵੀ ਉਹਦੇ ਤੋਂ ਅਸੀਂ ਉਹਦੇ ਅੱਗੇ ਝੁੱਕ ਕੇ ਜਾਂ ਉਹ ਤੋਂ ਮਾਫੀ ਮੰਗਦੇ ਆ। ਅਸੀਂ ਉਹਨੂੰ ਕਹਿੰਦੇ ਆ ਕਿ ਤੂੰ ਜਿੱਥੇ ਵੀ ਭੱਜਣਾ, ਜਿੰਨਾ ਜ਼ੋਰ ਲਾਉਣਾ ਲਾ ਲਾ।
ਦੇਖੋ ਜੀ, SSP ਦਫ਼ਤਰ ਦੇ ਵਿੱਚ ਧਰਨਾ ਇਸ ਕਰਕੇ ਲਾ ਰਹੇ ਹਾਂ ਕਿ 5 ਫਰਵਰੀ ਦੀ ਘਟਨਾ ਹੈ। ਚੰਦ ਭਾਨ ਦੇ ਵਿੱਚ ਜੋ ਪੁਲਿਸ ਨੇ ਜ਼ਬਰ ਕੀਤਾ ਹੈ, ਤਾਂ ਮਤਲਬ ਉੱਥੇ ਉਹਦਾ ਇੱਕ ਸਰਮਾਏਦਾਰ ਬੰਦਾ ਹੈ ਜਿਹਦੀ ਆਮ ਆਦਮੀ ਪਾਰਟੀ ਦੇ ਵਿੱਚ ਪਹੁੰਚ ਹੈ, ਜਿਹੜਾ ਅਮੋਲਕ ਦਾ ਬਹੁਤ ਸਕਾ ਸੋਧਰਾ ਬੰਦਾ ਹੈਗਾ, ਜਾਣੀ ਉਹਦੇ ਕਹਿਣ ਦੇ ਉੱਤੇ ਮਜ਼ਦੂਰਾਂ ਦੇ ਉੱਤੇ ਜ਼ਬਰ ਹੋਇਆ। ਮਸਲਾ ਛੋਟਾ ਸੀ, ਉਹਨੂੰ ਵੱਡਾ ਬਣਾਇਆ ਗਿਆ। ਤਾਂ 5 ਫਰਵਰੀ ਤੋਂ ਬਾਅਦ ਲਗਾਤਾਰ ਸੰਘਰਸ਼ ਦੇ ਵਿੱਚ ਆ। ਜਾਣੀ ਅੱਜ ਆਪਾਂ ਅਪ੍ਰੈਲ ਮਈ ਦੇ ਵਿੱਚ ਬੈਠੇ ਆ, ਤਾਂ 22 ਤਰੀਕ ਹੋ ਗਈ ਹੈ, ਜਾਣੀ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ, ਜਿਹਦੇ ਚੋਂ ਕੁਝ ਗੱਲਾਂ ਸਾਡੀਆਂ ਹੱਲ ਹੋਈਆਂ ਤੇ ਕੁਝ ਗੱਲਾਂ ਰਹਿੰਦੀਆਂ। ਜਿਹੜੀਆਂ ਹੱਲ ਹੋਈਆਂ, ਉਹ ਲੋਕਾਂ ਦੇ ਜ਼ੋਰ ਇਹ ਹੋਈਆਂ ਕਿ 93 ਬੰਦਿਆਂ ਦੇ ਉੱਤੇ ਪਰਚਾ ਦਰਜ ਸੀ, 41 ਬੰਦੇ ਉਹਨਾਂ ਨੇ ਜੇਲ੍ਹ 'ਚ ਸੁੱਟਤੇ ਸੀਗੇ।
ਉਹ ਬੰਦੇ ਲੋਕਾਂ ਦੇ ਜ਼ੋਰ ਦੇ ਉੱਤੇ, ਜਥੇਬੰਦੀਆਂ ਦੀ ਐਕਸ਼ਨ ਕਮੇਟੀ ਦੇ ਜ਼ੋਰ ਦੇ ਉੱਤੇ ਆਪਾਂ ਬਾਹਰ ਕਢਵਾਏ ਆ। ਪੁਲਿਸ ਨੇ ਜਾਂ ਉਹਨਾਂ ਦੇ ਗੁੰਡਿਆਂ ਨੇ ਜਾਣੀ ਜਿਹੜਾ ਸਮਾਨ ਤੋੜਿਆ ਸੀ, ਗੱਡੀਆਂ ਤੋੜੀਆਂ ਸੀ, ਵਾਸ਼ਬੇਸਿਨ ਤੋੜਤੇ ਸੀ, ਉਹਨਾਂ ਦੇ ਦਰਵਾਜ਼ੇ ਭੰਨਤੇ ਸੀਗੇ ਜਾਂ ਬੰਦਿਆਂ ਦੇ ਸਿੱਧੇ ਛਰੇ ਲੱਗੇ ਸੀ ਗਮਦੂਰੇ ਦੀਆਂ ਗੋਲੀਆਂ ਦੇ ਨਾਲ, ਜਾਣੀ ਉਹ ਬੰਦਿਆਂ ਦਾ ਇਲਾਜ ਕਰਵਾਉਣ ਵਾਸਤੇ ਸਰਕਾਰ ਤੋਂ ਮਤਲਬ ਉਹਦਾ ਇਲਾਜ ਕਰਵਾਇਆ ਕਹਿ ਕੇ ਉਹਦੇ ਤੇ ਖਰਚਾ ਇਹਨਾਂ ਨੂੰ ਪ੍ਰਸ਼ਾਸਨ ਨੂੰ ਕਰਨਾ ਪਿਆ ਹੈ। ਇਸੇ ਤਰ੍ਹਾਂ ਮਤਲਬ ਦੂਜਾ ਪੱਖ ਇਹ ਆ ਕਿ 93 ਬੰਦਿਆਂ ਤੇ ਪਰਚਾ ਦਾ ਸੀ, 41 ਆਪਾਂ ਬਾਹਰ ਤਾਂ ਕਢਵਾ ਲਏ ਆ, ਪਰ ਜਿਹੜੀ FIR ਦਰਜ ਕੀਤੀ ਹੋਈ ਆ ਉਹ ਹਜੇ ਜਿਉਂ ਦੀ ਤਿਉਂ ਹੈ। ਉਹਦੀ ਜਿਹੜੀ ਪ੍ਰਸ਼ਾਸਨ ਆ ਉਹ ਕੈਂਸਲੇਸ਼ਨ ਨਹੀਂ ਭਰ ਰਿਹਾ। ਇੱਕ ਤਾਂ ਇਹ ਮਾਮਲਾ ਹੈਗਾ, ਉਹ ਕੈਂਸਲੇਸ਼ਨ ਇਸ ਕਰਕੇ ਨਹੀਂ ਭਰ ਰਿਹਾ ਕਿ ਉਹਦੇ ਪਿੱਛੇ ਜਿਹੜਾ ਆਪਣਾ ਅਮੋਲਕ MLA ਆ, ਉਹਦੀ ਤਾਕਤ ਹੈ, ਉਹਦੀ ਤਾਕਤ ਬੋਲਦੀ ਆ। ਇਹ ਸਾਫ਼ ਦਿਸ ਰਿਹਾ ਕਿ ਉਹਦਾ ਦਬਾਅ ਹੈ ਪ੍ਰਸ਼ਾਸਨ ਦੇ ਉੱਤੇ। ਇੱਕ ਤਾਂ ਉਹ ਕੈਂਸਲੇਸ਼ਨ ਨਹੀਂ ਭਰ ਰਹੇ, ਦੂਜੀ ਗੱਲ ਇਹ ਆ ਕਿ ਜੋ ਗਮਦੂਰ ਸਿੰਘ ਗੋਲੀਆਂ ਚਲਾ ਰਿਹਾ, ਪੁਲਿਸ ਦੀ ਹਾਜ਼ਰੀ ਚਲਾ ਰਿਹਾ, ਉਹਦੀਆਂ ਵੀਡੀਓ ਤੁਹਾਡੇ ਸੋਸ਼ਲ ਮੀਡੀਆ ਦੇ ਉੱਤੇ ਵੀ ਚੱਲੀਆਂ ਹੋਈਆਂ, ਤਾਂ ਅਸੀਂ ਇੱਥੇ ਪ੍ਰਸ਼ਾਸਨ ਨੂੰ ਵੀ ਦਿੱਤੀਆਂ। ਮਤਲਬ ਉਹ ਵੀਡੀਓ ਦੇ ਆਧਾਰ ਦੇ ਉੱਤੇ ਕਿਹਾ ਕਿ ਜੋ ਮਜ਼ਦੂਰਾਂ ਦੇ ਉੱਤੇ ਛਰੇ ਲੱਗੇ ਹੋਏ ਆ, ਜਾਣੀ ਉਹਨਾਂ ਦੇ ਉੱਤੇ ਪਰਚਾ 307 ਦਾ ਹੋ ਗਿਆ, ਤਾਂ ਉਹਨਾਂ ਦੇ SC ST act ਵੀ ਲੱਗ ਗਿਆ, ਪਰ ਉਹਨਾਂ ਨੂੰ ਹਜੇ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਦੂਜੀ ਗੱਲ ਸਾਡੀ ਇਹ ਆ ਕਿ ਜਿਹੜੇ ਸਾਡੇ ਮਜ਼ਦੂਰ ਆ, ਜਿਹੜੇ ਪੀੜਤ ਹੈਗੇ ਆ, ਉਹਨਾਂ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਜਾਣੀ ਗਮਦੂਰੇ ਤੇ ਪਰਚਾ ਹੋਣਾ ਚਾਹੀਦਾ, ਜੈਜੀ ਤੇ ਪਰਚਾ ਹੋਣਾ ਚਾਹੀਦਾ ਹੈ। ਅਗਲੀ ਮੰਗ ਇਹ ਹੈ ਕਿ ਜੈਜੀ ਦਾ ਮੁੰਡਾ ਜਿਹੜਾ ਰੋਬਨ, ਉਹ ਮਤਲਬ ਸ਼ਰੇਆਮ ਗੋਲੀਆਂ ਚਲਾ ਰਿਹਾ, ਉਹ ਲਾਇਸੈਂਸੀ ਆ ਕਿ ਗੈਰ ਲਾਇਸੈਂਸੀ ਆ ਜਿਹੜਾ ਉਹ ਪਿਸਤੌਲ ਹੈ, ਜਾਣੀ ਉਹ ਕੋਈ ਬਰਾਮਦ ਨਹੀਂ ਕੀਤਾ, ਕੋਈ ਉਹਨਾਂ ਨੂੰ ਪੁਲਿਸ ਅਰੈਸਟ ਨਹੀਂ ਕਰ ਰਹੀਗੀ। ਜਾਣੀ ਇਹ ਮਸਲੇ ਆ ਸਾਡੇ ਜਿਹੜੇ ਲਗਾਤਾਰ ਲਟਕਦੇ ਆ ਰਹੇ ਆ, ਜਿਹਦੇ ਵਿੱਚੋਂ ਮਤਲਬ ਪ੍ਰਸ਼ਾਸਨ ਦਾ ਤੇ ਸਰਕਾਰ ਦਾ ਹੰਭਾਊ ਤੇ ਥਕਾਊ ਜਿਹੜਾ ਤਰੀਕਾ ਹੈਗਾ ਵੀ ਲੋਕ ਆਪੇ ਹੰਭ ਕੇ ਹਟ ਜਾਣਗੇ, ਇਹਨੂੰ ਲਟਕਾਓ, ਤਾਂ ਇਸ ਵਾਸਤੇ ਜਾਣੀ ਅਸੀਂ ਲਗਾਤਾਰ ਲੜ ਰਹੇ ਹਾਂ। ਪਹਿਲਾਂ ਵੀ ਅਸੀਂ ਇਸ ਮਸਲੇ ਦੇ ਉੱਤੇ ਧਰਨੇ ਦਿੱਤੇ ਆ, ਜਾਣੀ ਉਹਦੇ 'ਚ ਸਾਡੇ ਕਾਫੀ ਹੱਦ ਤੱਕ ਜਿੰਨਾ ਕੁ ਚੰਗਾ ਪੱਖ ਰਿਹਾ ਪ੍ਰਸ਼ਾਸਨ ਦਾ, ਉਹ ਅਸੀਂ ਤੁਹਾਡੇ ਸਾਹਮਣੇ ਰੱਖਦੇ ਹਾਂ ਵੀ ਇੰਨਾ ਕੁ ਮਤਲਬ ਪੱਖ ਚੰਗਾ ਰਿਹਾ ਹੈ। ਜਿਹੜਾ ਮਾੜਾ ਰਿਹਾ, ਜਿਹੜਾ ਹਜੇ ਹੱਲ ਕਰਨ ਵਾਲਾ ਹੈ, ਉਹਦੇ ਵਾਸਤੇ ਸਾਡਾ ਅੱਜ ਜਿਹੜਾ ਧਰਨਾ ਹੈ, ਅਸੀਂ ਪੱਕਾ ਮੋਰਚਾ ਲਾ ਰਹੇ ਹਾਂ।
ਅਸੀਂ MLA ਅਮੋਲਕ ਸਿੰਘ ਦੀ ਵੀ ਇੱਕ ਇੰਟਰਵਿਊ ਕਰੀ ਸੀ ਇਸ ਸਬੰਧ ਨੂੰ ਲੈ ਕੇ, ਉਹਨੂੰ ਵੀ ਸਵਾਲ ਕਰੇ ਸੀ ਵੀ ਤੁਹਾਡਾ ਵਿੱਚ ਹੱਥ ਹੈ, ਤੁਹਾਡੇ ਇਹ ਬੰਦੇ ਆਪਦੇ ਕਰੀਬੀ ਬੰਦੇ ਦੱਸੇ ਜਾ ਰਹੇ ਆ। MLA ਸਾਹਿਬ ਕਹਿੰਦਾ ਸੀ ਇਹ ਤਾਂ ਮੇਰੇ ਤੇ ਜਾਣ ਕੇ ਦੋਸ਼ ਲਾ ਰਹੇ ਆ, ਮੇਰੀ ਤਾਂ ਕੁਲਦੀਪ ਨਾਲ ਵੀ ਉਨੀ ਆ ਤੇ ਉਨੀ ਉਹਦੇ ਨਾਲ ਆ, ਮੇਰੇ ਤਾਂ ਕੋਈ ਰੋਲ ਹੀ ਨਹੀਂ ਗਾ ਇਹਦੇ ਵਿੱਚ।
ਦੇਖੋ ਜੀ, ਜਿੰਨੀ ਵੀ ਗੁੰਡਾਗਰਦੀ ਕਰਵਾਈ ਹੈ ਚੰਦ ਭਾਨ ਦੇ ਵਿੱਚ, MLA ਅਮੋਲਕ ਸਿੰਘ ਦੇ ਕਹਿਣ ਤੇ ਹੀ ਉਹ ਹੋਈ ਆ। ਜਿਹੜਾ ਉਹ MLA ਕਹਿ ਰਿਹਾ ਕਿ ਮੇਰਾ ਕੋਈ ਹੱਥ ਨਹੀਂਗਾ। ਅਸੀਂ ਪਿਛਲੇ ਕਈ ਦਿਨਾਂ ਤੋਂ, ਜਿਸ ਦਿਨ ਤੋਂ ਐਲਾਨ ਕੀਤਾ ਸੀ ਕਿ 22 ਤਰੀਕ ਨੂੰ ਅਸੀਂ SSP ਦਫ਼ਤਰ ਅੱਗੇ ਧਰਨਾ ਲਾਵਾਂਗੇ, ਉਸ ਦੇ ਦੌਰਾਨ ਹੀ 3 ਦਿਨ ਜਿਹੜੀਆਂ MLA ਅਮੋਲਕ ਸਿੰਘ ਦੀਆਂ ਅਰਥੀਆਂ ਵੀ ਜਿਹੜੀਆਂ ਪਿੰਡਾਂ 'ਚ ਫੂਕੀਆਂ ਜਾਣੀਆਂ ਸੀ। ਕੱਲ ਚੰਦ ਭਾਨ ਦੇ ਲੋਕ ਤੇ ਐਕਸ਼ਨ ਕਮੇਟੀ ਦੇ ਆਗੂ ਜਿਹੜੇ ਮੱਤੇ ਪਿੰਡ ਦੇ ਵਿੱਚ ਜਿਹੜੀ MLA ਦੀ ਅਰਥੀ ਫੂਕਣ ਜਾ ਰਹੇ ਆ ਤੇ MLA ਦੇ ਕਹਿਣ ਤੇ ਹੀ ਭਾਰੀ ਗਿਣਤੀ ਦੇ ਵਿੱਚ ਪੁਲਿਸ ਨੇ ਜਾ ਕੇ ਜਿਹੜਾ ਐਕਸ਼ਨ ਕਮੇਟੀ ਦੇ ਆਗੂਆਂ ਨੂੰ ਤੇ ਚੰਦ ਭਾਨ ਦੇ ਲੋਕਾਂ ਨੂੰ ਲਗਭਗ 3 ਘੰਟੇ ਜਿਹੜਾ ਖੱਜਲ ਕੀਤਾ, ਉਹਨਾਂ ਨੂੰ ਖਰਾਬ ਕੀਤਾ, ਉਹ ਰੋਕ ਛੱਡਿਆ, ਉਹਨਾਂ ਨੂੰ ਪ੍ਰੋਗਰਾਮ ਤੱਕ ਨਹੀਂ ਕਰਨ ਦਿੱਤਾ। ਹਜੇ MLA ਕਹਿ ਰਿਹਾ ਕਿ ਮੇਰਾ ਕੋਈ ਹੱਥ ਨਹੀਂਗਾ। ਜਦੋਂ ਇੱਥੇ ਲੋਕ ਸੰਘਰਸ਼ ਦੇ ਰਸਤੇ ਪਏ ਹੋਏ ਸੀਗੇ ਤੇ ਇਹੀ MLA ਵਿੱਚ ਆਣ ਆਣ ਕੇ ਇਹ ਗੱਲ ਕਹਿ ਰਿਹਾ ਕਿ ਤੁਸੀਂ ਗਮਦੂਰ ਤੋਂ ਮਾਫੀ ਨਾ ਮੰਗਾਓ, ਮੈਂ ਉਹਦੀ ਥਾਂ ਤੇ ਮਾਫੀ ਮੰਗ ਲੈਣਾ। ਤੇ ਫਿਰ ਅਸੀਂ ਕਿਵੇਂ ਮੰਨਾਂਗੇ ਵੀ MLA ਦਾ ਹੱਥ ਹੈ ਨਹੀਂਗਾ? ਜੋ ਕੁਝ ਵੀ ਹੋਇਆ, ਜੋ ਕੁਝ ਵੀ ਵਾਪਰਿਆ, ਉਹ ਸਾਰਾ ਕੁਝ MLA ਅਮੋਲਕ ਸਿੰਘ ਦੇ ਇਸ਼ਾਰੇ ਤੇ ਹੀ ਹੋ ਰਿਹਾ ਤੇ ਪੁਲਿਸ ਨੂੰ ਵੀ MLA ਨੇ ਹੀ ਰੋਕਿਆ, ਨਹੀਂ ਤੇ ਪੁਲਿਸ ਜਿਹੜੀ ਹੁਣ ਨੂੰ ਕਾਰਵਾਈ ਹੈ ਜਿਹੜੀ ਉਹ ਕਿਸੇ ਨਾ ਕਿਸੇ ਪਾਸੇ ਲਾ ਦਿੰਦੀ। MLA ਦੇ ਕਹਿਣ ਤੇ ਹੀ ਜਿਹੜਾ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। MLA ਦੇ ਕਹਿਣ ਤੇ ਹੀ ਜਿਹੜਾ ਉਹਨਾਂ ਨੂੰ ਲਗਾਤਾਰ ਜਿਹੜਾ ਉਹ ਰਿਲੀਫ ਦਿੱਤੀ ਜਾ ਰਹੀ ਹੈ, ਜਿਹੜਾ ਕਰਕੇ ਕਿ ਗਮਦੂਰ ਹਰਾਂ ਦੇ ਜਿਹੜਾ ਧੌਣ ਦੇ ਵਿੱਚ ਕਿੱਲਾ, ਉਹ ਉਸ ਤੋਂ ਵੀ ਉਹਨਾਂ ਦੀ ਵੱਧ ਜਿਹੜੀ ਧੌਣ ਅਕੜਾ ਰਿਹਾ। ਨਹੀਂ ਤੇ ਪਹਿਲਾਂ ਇਹੀ ਗਮਦੂਰ ਹਰੀ ਜਦੋਂ ਪਰਚਾ ਦਰਜ ਹੋ ਗਿਆ ਸੀ ਸਾਰਾ ਕੁਝ, ਤੇ ਉਹ ਰਾਜੀਨਾਮੇ ਵਾਸਤੇ ਬੰਦੇ ਭੇਜ ਰਹੇ ਸੀ ਕਿ ਸਾਡੇ ਨਾਲ ਨਿਬੇੜੋ, ਸਾਰਾ ਕੁਝ ਕਰੋ। ਪਰ ਜਦੋਂ MLA ਦੀ ਵਿੱਚ ਐਂਟਰੀ ਹੁੰਦੀ ਤੇ MLA ਕਹਿੰਦਾ ਕਿ ਅਮੋਲਕ ਜਿਹੜਾ ਗਮਦੂਰ ਸਿੰਘ ਆ, ਉਹ ਮਾਫੀ ਨਹੀਂ ਮੰਗੂਗਾ, ਵੀ ਅਸੀਂ ਇਕੱਲਾ ਤੁਹਾਨੂੰ ਜਿਹੜਾ ਮਜ਼ਦੂਰਾਂ ਦੇ ਘਰ-ਬਾਰ ਤੋੜੇ ਆ ਜਾਂ ਉਹਨਾਂ ਦੇ ਸੱਟਾਂ ਲੱਗੀਆਂ, ਉਹਦਾ ਮੁਆਵਜ਼ਾ ਦਵਾ ਦਿੰਨੇ ਆ ਤੇ ਗਮਦੂਰ ਤੋਂ ਤੁਸੀਂ ਮਾਫੀ ਨਾ ਮੰਗਵਾਓ।
ਜਿਹੜੀ ਇਹ ਗੱਲ ਮਾਫੀ ਦੀ ਹੈ, ਇਹ ਗੱਲ ਕਦੋਂ ਹੋਈ ਤੇ ਕਿਹਨੂੰ ਕਹੀ ਗਈ ਹੈ MLA ਵੱਲੋਂ ਵੀ ਤੇ ਤੁਸੀਂ ਮਾਫੀ ਨਾ ਮੰਗਾਓ ਤੇ ਮੁਆਵਜ਼ਾ ਤੁਹਾਨੂੰ ਦਵਾ ਦਿੰਨੇ ਆ?
ਇਹ ਪਿਛਲੇ ਦਿਨੀ ਸਾਡੇ ਕੋਈ ਸਾਥੀ ਸੀਗੇ ਭਰਾਤਰੀ ਜਥੇਬੰਦੀਆਂ ਵਾਲੇ, ਉਹਨਾਂ ਦੇ ਨਾਲ ਜਿਹੜਾ MLA ਅਮੋਲਕ ਸਿੰਘ, MLA Gurdit Singh ਤੇ ਕੋਈ ਸਾਡੇ ਹੋਰ ਸਾਥੀ ਸੀਗੇ, ਇਹ ਬੈਠੇ ਆ, ਮੀਟਿੰਗ ਹੋਈ ਆ। ਉਸ ਮੀਟਿੰਗ ਦੇ ਵਿੱਚ ਜਿਹੜਾ MLA ਨੇ ਇਹ ਗੱਲ ਰੱਖੀ ਸੀ ਤੇ ਸਾਡੇ ਸਾਥੀਆਂ ਨੇ ਸਾਫ਼ ਤੌਰ ਤੇ ਉਹਨਾਂ ਨੂੰ ਕਿਹਾ ਸੀਗਾ ਕਿ ਅਸੀਂ ਪੈਸਿਆਂ ਵਾਸਤੇ ਸੰਘਰਸ਼ ਨਹੀਂ ਕਰ ਰਹੇਗੇ ਵੀ ਪੈਸੇ ਲੈ ਕੇ ਤੇ ਉਹਨਾਂ ਮਜ਼ਦੂਰਾਂ ਨੂੰ ਦੇ ਦਈਏ, ਕੱਲ ਨੂੰ ਫੇਰ ਕੋਈ ਜਿਹੜਾ ਹੰਕਾਰਿਆ ਹੋਇਆ ਜਿਹੜਾ ਉੱਠ ਕੇ ਉਹ ਕੱਲ ਨੂੰ ਫੇਰ ਮਜ਼ਦੂਰਾਂ ਦੇ ਗਲ ਪਵੇ, ਮਜ਼ਦੂਰਾਂ ਤੇ ਗੋਲੀਆਂ ਚਲਾਵੇ, ਉਹਨਾਂ ਦੇ ਘਰ-ਬਾਰ ਤੋੜੇ ਤੇ ਫੇਰ ਅਗਲਾ ਪੈਸੇ ਦੇ ਕੇ ਨਿਕਲ ਜੂਗਾ। ਜਿਹੜੀ ਉਹਨੇ ਗਲਤੀ ਕੀਤੀ ਆ, ਉਹਦੀ ਗਲਤੀ ਦੀ ਉਹਨੂੰ ਮਾਫੀ ਆ ਜਿਹੜੀ ਉਹ ਮੰਗਣੀ ਪੈਣੀ ਆ। ਪ੍ਰਸ਼ਾਸਨ ਨੂੰ ਵੀ ਇਹੀ ਅਸੀਂ ਕਿਹਾ। ਪ੍ਰਸ਼ਾਸਨ ਅੱਗੇ ਹੁਣ ਵੀ ਅਸੀਂ ਜਿਹੜਾ ਅੱਜ ਦਾ ਧਰਨਾ ਲਾਇਆ, ਇਹ ਸਾਡੀਆਂ ਦੋ ਤਿੰਨ ਮੇਨ ਮੰਗਾਂ ਨੇ, ਕੁਝ ਤਾਂ ਹੱਲ ਹੋਈਆਂ ਵੀ ਨੇ, ਸਾਥੀ ਗੁਰਪਾਲ ਨੇ ਦੱਸੀਆਂ ਨੇ। ਇੱਕ ਤਾਂ ਇਹ ਆ ਕਿ ਜਿਹੜਾ ਮਜ਼ਦੂਰਾਂ ਉੱਪਰ ਪਰਚਾ ਹੋਇਆ ਸੀਗਾ, ਮਜ਼ਦੂਰ ਰਿਹਾ ਕਰਤੇ, ਪਰ ਜਿਹੜੀ ਉਹ ਪਰਚੇ ਦੀ ਕੈਂਸਲੇਸ਼ਨ ਆ ਉਹ ਹਜੇ ਤਾਈਂ ਜਿਹੜੀ ਨਹੀਂ ਪਾਈ ਗਈ, ਹਜੇ ਤਾਈਂ ਪਰਚਾ ਕੈਂਸਲ ਨਹੀਂ ਕੀਤਾ ਗਿਆ ਹੈਗਾ। ਤੇ ਨਾਲ ਹੀ ਜਿਹੜਾ ਮਜ਼ਦੂਰ ਜਿਨ੍ਹਾਂ ਦੇ ਗੋਲੀਆਂ ਲੱਗੀਆਂ ਸੀ, ਜਿਹੜੇ ਜ਼ਖਮੀ ਹੋਏ ਸੀਗੇ, ਉਹਨਾਂ ਦੇ ਬਿਆਨ ਵਗੈਰਾ ਲਏ ਹੋਏ ਆ। ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਕਾਰਵਾਈ ਪੁਲਿਸ ਉਹ ਨਹੀਂ ਕਰ ਰਹੀਗੀ। ਪੁਲਿਸ MLA ਦੇ ਇਸ਼ਾਰੇ ਤੇ ਕੰਮ ਕਰਦੀ ਆ। ਪੁਲਿਸ ਨੂੰ ਵੀ ਲੱਗਦਾ ਕਿ ਇਹ ਮਜ਼ਦੂਰਾਂ ਦਾ ਕੀ ਆ, 4 ਦਿਨ ਇਹਨਾਂ ਨੂੰ ਵਰਾ ਲਓ, ਦੋ ਚਾਰ ਵਾਰ ਧਰਨੇ ਲਾਉਣਗੇ, ਗੇੜੇ ਕੱਢ ਕੇ ਇੱਥੋਂ ਮੁੜ ਜਾਣਗੇ ਤੇ ਹੋਵੇ ਨਾ ਤੇ ਅਸੀਂ ਦਬਾਅ ਪਾ ਕੇ ਰਾਜੀਨਾਮਾ ਕਰਵਾ ਦਈਏ। ਭੁਲੇਖਾ ਫਰੀਦਕੋਟ ਦੇ ਪੁਲਿਸ ਪ੍ਰਸ਼ਾਸਨ ਦਾ, MLA ਦਾ ਵੀ। ਤੇ ਨਾਲ ਹੀ ਅਸੀਂ ਦੱਸਣਾ ਚਾਹੁੰਦੇ ਆਮ ਆਦਮੀ ਪਾਰਟੀ ਨੂੰ ਤੇ ਭਗਵੰਤ ਮਾਨ ਨੂੰ ਵੀ, ਜਿਹੜੇ ਤੁਸੀਂ ਕਹਿੰਦੇ ਸੀਗੇ ਕਿ ਸਾਡੇ ਰਾਜ ਦੇ ਵਿੱਚ ਕਿਸੇ ਨਾਲ ਧੱਕਾ ਨਹੀਂ ਹੋਊਗਾ, ਕਿਸੇ ਤੇ ਪਰਚਾ ਨਹੀਂ ਹੋਊਗਾ, ਤੇ ਆਹ ਦੇਖ ਲਓ ਤੁਹਾਡੇ MLA ਕਿਸ ਤਰ੍ਹਾਂ ਹਰਾਮਜ਼ਦਗੀਆਂ ਕਰਦੇ ਨੇ। ਜੇ ਤੁਸੀਂ ਵਾਕਈ ਉਹਨਾਂ ਗੱਲਾਂ ਤੇ ਖਰੇ ਹੋ ਤੇ ਫਿਰ ਆਪਦੇ MLA ਦੀ ਜਾਂਚ ਕਰਾਓ, ਜਿਹੜੇ ਕਿ ਇਸ ਤਰ੍ਹਾਂ ਮਜ਼ਦੂਰਾਂ ਦੇ ਨਾਲ, ਜਿਹੜੇ ਤੁਸੀਂ ਗੀਤ ਗਾ ਗਾ ਕੇ ਸੱਤਾ ਦੇ ਵਿੱਚ ਆਏ ਹੋ ਕਿ ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੇ ਅੱਜ ਤੁਸੀਂ ਉਹਨਾਂ ਕਮੀਆਂ ਨੂੰ ਖਤਮ ਕਰਨ ਵਾਲੇ ਪਾਸੇ ਲੱਗੇ ਹੋਏ ਹੋ। ਤੁਹਾਡੇ MLA ਉਹਨਾਂ ਕਮੀਆਂ ਦੇ ਨਾਲ ਹੀ ਗੁੰਡਾਗਰਦੀ ਕਰ ਰਹੇ ਨੇ, ਉਹਨਾਂ ਕਮੀਆਂ ਦੇ ਘਰ-ਬਾਰ ਤੋੜ ਰਹੇ ਨੇ ਤੇ ਜਿਹੜੇ ਲੋਕ ਗੁੰਡਾਗਰਦੀ ਕਰਦੇ ਉਹਨਾਂ ਦਾ ਸਾਥ ਦੇ ਰਹੇ ਨੇ।
ਅੱਜ ਕਿੰਨੀਆਂ ਜਥੇਬੰਦੀਆਂ ਪਹੁੰਚੀਆਂ ਇਸ ਧਰਨੇ ਦੇ ਵਿੱਚ?
ਅਸੀਂ ਲਗਭਗ 10-11 ਜਥੇਬੰਦੀਆਂ ਐਕਸ਼ਨ ਕਮੇਟੀ ਦੇ ਵਿੱਚ ਹੈ ਜੀ, ਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਹਮਾਇਤ ਤੇ 4-5 ਕਿਸਾਨ ਜਥੇਬੰਦੀਆਂ ਵੀ ਆਈਆਂ ਹੋਈਆਂ ਨੇ, ਤੇ ਸਾਬਕਾ ਫੌਜੀ ਵੀ ਜਿਹੜੇ ਅੱਜ ਉਹਨਾਂ ਨੇ ਵੀ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਆ, ਉਹ ਵੀ ਮਜ਼ਦੂਰਾਂ ਦਾ ਸਾਥ ਦੇਣ ਵਾਸਤੇ ਪਹੁੰਚੇ।
ਇਹ ਧਰਨਾ ਪੱਕਾ ਚੱਲੂ ਤੇ ਕਿਸ ਤਰ੍ਹਾਂ?
ਇਹ ਪੱਕਾ ਧਰਨਾ ਹੀ ਹੈ ਜੀ ਸਾਡਾ, ਪੱਕਾ ਚਲਾਉਣਾ।
ਅਣਮਿੱਥੇ ਸਮੇਂ ਲਈ ਆ।
ਦੋਸ਼ ਲਾਇਆ ਹੈਗਾ ਕਿ ਉਹ ਤੁਹਾਨੂੰ ਖੱਜਲ ਖਵਾਰ ਕਰ ਰਿਹਾ ਅਮੋਲਕ MLA, ਕੀ ਲੱਗਦਾ ਕਿ ਖੱਜਲ ਖਵਾਰ ਹੋ ਕੇ ਬਹਿ ਜਾਓਗੇ ਕਿ ਹੱਕ ਲੈ ਕੇ ਜਾਓਗੇ?
ਦੇਖੋ ਜੀ, ਅਸੀਂ ਜੇ ਖੱਜਲ ਖਵਾਰ ਹੋ ਕੇ ਬੈਠਣਾ ਹੁੰਦਾ ਤੇ ਅੱਜ ਨੂੰ ਕਦੋਂ ਦੇ ਬੈਠ ਜਾਂਦੇ। ਅਸੀਂ ਅੱਜ ਵੀ ਚੇਤਾਵਨੀ ਦਿੰਨੇ ਆ ਅਮੋਲਕ ਸਿੰਘ ਨੂੰ, ਕੋਈ ਇਹ ਨਹੀਂ ਵੀ ਉਹਦੇ ਤੋਂ ਅਸੀਂ ਉਹਦੇ ਅੱਗੇ ਝੁੱਕ ਕੇ ਜਾਂ ਉਹ ਤੋਂ ਮਾਫੀ ਮੰਗਦੇ ਆ। ਅਸੀਂ ਉਹਨੂੰ ਕਹਿੰਦੇ ਹਾਂ ਕਿ ਤੂੰ ਜਿੱਥੇ ਵੀ ਭੱਜਣਾ, ਜਿੰਨਾ ਜ਼ੋਰ ਲਾਉਣਾ ਲਾ ਲਾ। ਅਸੀਂ ਸ਼ਹੀਦ ਭਗਤ ਸਿੰਘ ਦੇ ਅਸਲੀ ਵਾਰਸ ਹਾਂ, ਅਸੀਂ ਉਹਨਾਂ ਦੀ ਨੱਕ ਨਾਲ ਜੀਭ ਲਵਾ ਕੇ ਹਟਾਂਗੇ, ਚਾਹੇ ਉਹ ਅਮੋਲਕ ਸਿੰਘ MLA ਹੋਵੇ, ਚਾਹੇ ਗਮਦੂਰ ਵਰਗੇ ਹੋਣ, ਚਾਹੇ ਜੈਜੀ ਵਰਗੇ ਹੋਣ, ਤੇ ਚਾਹੇ ਇਹਨਾਂ ਦੇ ਜਿਹੜੇ ਗੁੰਡੇ ਹੋਰ ਮਜ਼ਦੂਰਾਂ ਤੇ ਗੋਲੀਆਂ ਚਲਾਉਂਦੇ ਸੀ, ਉਹ ਜਿੱਥੇ ਮਰਜ਼ੀ ਭੱਜ ਲੈਣ, ਉਹਨਾਂ ਤੇ ਬਣਦੀ ਕਾਰਵਾਈ ਜਿਹੜੀ ਉਹ ਕਰਵਾ ਕੇ ਹਟਾਂਗੇ।